ਬਠਿੰਡਾ ਫਿਲਮ ਫਾਊਂਡੇਸ਼ਨ ਵੱਲੋਂ ਹਰੇਕ ਸਾਲ ਕਰਵਾਏ ਜਾਂਦੇ ਬਠਿੰਡਾ ਫਿਲਮ ਫੈਸਟੀਵਲ ਦਾ ਚੌਥਾ ਐਡੀਸ਼ਨ 8 ਦਸੰਬਰ 2024 ਨੂੰ ਬਲਵੰਤ ਗਾਰਗੀ ਆਡੀਟੋਰੀਅਮ, ਜਿਹੜਾ ਕਿ ਰੋਜ਼ ਗਾਰਡਨ ਦੇ ਨੇੜੇ ਸਥਿਤ ਹੈ, ਉੱਥੇ ਕਰਵਾਇਆ ਜਾ ਰਿਹਾ ਹੈ। ਸਵੇਰੇ 9 ਵਜੇ ਤੋਂ ਫਿਲਮਾਂ ਦੀ ਸਕਰੀਨਿੰਗ ਸਟਾਰਟ ਹੋਏਗੀ। Bathinda Film Festival 2024 ਵਿੱਚ ਦੇਸ਼ ਵਿਦੇਸ਼ ਤੋਂ ਆਈਆਂ ਹੋਈਆਂ ਬਿਹਤਰੀਨ 17 ਸ਼ਾਰਟ ਫਿਲਮਾਂ ਦੀ ਸਕਰੀਨਿੰਗ ਕੀਤੀ ਜਾਏਗੀ। ਬਠਿੰਡਾ ਫਿਲਮ ਫੈਸਟੀਵਲ ਨੂੰ ਦੇਖਣ ਦੇ ਲਈ ਕਿਸੇ ਤਰ੍ਹਾਂ ਦੀ ਵੀ ਕੋਈ ਐਂਟਰੀ ਫੀਸ, ਕੋਈ ਟਿਕਟ ਜਾਂ ਕੋਈ ਪਾਸ ਦੇ ਚਾਰਜਿਸ ਨਹੀਂ ਹਨ। ਕੋਈ ਵੀ ਇਸ ਫੈਸਟੀਵਲ ਨੂੰ ਫ੍ਰੀ ਆਫ ਕਾਸਟ ਦੇਖ ਸਕਦਾ ਹੈ। ਇਸ ਦੇ ਲਈ ਇੱਕ ਪਾਸ ਦੀ ਜ਼ਰੂਰਤ ਹੋਵੇਗੀ, ਜਿਹੜਾ ਕਿ ਫ੍ਰੀ ਆਫ ਕਾਸਟ bathindafilmfestival.com website ਤੋਂ ਡਾਊਨਲੋਡ ਕੀਤਾ ਜਾ ਸਕਦਾ ਹੈ। ਉਸ ਨੂੰ ਡਾਊਨਲੋਡ ਕਰਨ ਦਾ ਜਿਹੜਾ ਪ੍ਰੋਸੈਸ ਹੈ, ਉਹ ਬੜਾ ਹੀ ਆਸਾਨ ਹੈ, ਤਾਂ ਉਸ ਨੂੰ ਇਸ ਥਾਂ ਤੇ ਜਾ ਕੇ ਅਸੀਂ ਡਾਊਨਲੋਡ ਕਰ ਸਕਦੇ ਹਾਂ। ਚੌਥੇ ਬਠਿੰਡਾ ਫਿਲਮ ਫੈਸਟੀਵਲ ਵਿੱਚ ਦੇਸ਼ ਦੇ ਵੱਖ-ਵੱਖ ਕੋਨਿਆਂ, ਜਿਸ ਤਰ੍ਹਾਂ ਕਿ ਪੂਨੇ, ਮੁੰਬਈ, ਨੋਇਡਾ, ਸ਼ਿਮਲਾ ਅਤੇ ਗੋਰੇਗਾਂਵ ਮੁੰਬਈ ਤੋਂ ਆਈਆਂ ਹੋਈਆਂ ਵੱਖ-ਵੱਖ ਸ਼ਾਰਟ ਫਿਲਮਾਂ ਦਾ ਪ੍ਰਦਰਸ਼ਨ ਕੀਤਾ ਜਾਵੇਗਾ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਬਠਿੰਡਾ ਫਿਲਮ ਫੈਸਟੀਵਲ ਵਿੱਚ ਜਿਹੜੇ ਸਾਡੇ ਇੰਡੀਆ ਦੇ ਫੇਮਸ ਫਿਲਮ ਸਕੂਲ ਨੇ, ਫਿਲਮ ਯੂਨੀਵਰਸਿਟੀਆਂ ਨੇ ਜਾਂ ਦੂਸਰੇ ਇੰਸਟੀਚਿਊਟ ਨੇ, ਉੱਥੋਂ ਵੀ ਜਿਹੜੀਆਂ ਫਿਲਮਾਂ ਆਈਆਂ ਨੇ, ਜਿਸ ਤਰ੍ਹਾਂ ਕਿ ਸੱਤਿਆਜੀਤ ਰੇ Institute of Film and Television Calcutta ਅਤੇ MIT University School of Film and Theatre Pune ਅਤੇ ਇਸੇ ਤਰ੍ਹਾਂ ਹੀ ਏਸ਼ੀਅਨ ਅਕੈਡਮੀ ਨੋਇਡਾ ਤੋਂ ਜਿਹੜੀਆਂ ਨੇ ਫਿਲਮਾਂ ਸਾਡੇ ਕੋਲ ਪਹੁੰਚੀਆਂ ਨੇ। ਇਹਨਾਂ 17 ਫਿਲਮਾਂ ਦਾ ਜਿਹੜਾ ਪ੍ਰਦਰਸ਼ਨ ਹੈ ਜਾਂ ਜਿਹੜੀ ਸਕਰੀਨਿੰਗ ਹੈ, ਉਹ ਸਵੇਰੇ 9 ਵਜੇ ਸ਼ੁਰੂ ਹੋ ਜਾਵੇਗੀ ਅਤੇ ਲਗਾਤਾਰ ਇਹਨਾਂ ਦੀ ਸਕਰੀਨਿੰਗ ਚੱਲੇਗੀ। ਇਹਨਾਂ ਫਿਲਮਾਂ ਦੀ ਜੱਜਮੈਂਟ ਦੇ ਲਈ ਪੰਜਾਬੀ ਫਿਲਮਾਂ ਦੇ ਦਿੱਗਜ ਅਦਾਕਾਰ ਸਰਦਾਰ ਮਹਾਂਵੀਰ ਭੁੱਲਰ ਜੀ, ਡਾਕਟਰ ਸੁਨੀਤਾ ਧੀਰ ਜੀ, ਰੁਪਿੰਦਰ ਰੂਪੀ ਜੀ ਅਤੇ ਸ਼੍ਰੀ ਰਾਜੀਵ ਕੁਮਾਰ ਅਰੋੜਾ ਜੀ ਦੀ ਜਿਊਰੀ ਦੁਆਰਾ ਜੱਜਮੈਂਟ ਕੀਤੀ ਜਾਵੇਗੀ। ਜਿਊਰੀ ਦੁਆਰਾ ਚੁਣੇ ਗਏ best film, best writer, best director ਅਤੇ best actor male, best actor female ਨੂੰ ਸਨਮਾਨਿਤ ਕੀਤਾ ਜਾਵੇਗਾ। ਜੋ ਬੈਸਟ ਫਿਲਮ ਚੁਣੀ ਜਾਵੇਗੀ ਇਸ ਫੈਸਟੀਵਲ ਦੇ ਵਿੱਚ, ਉਸ ਨੂੰ 51,000 ਰੁਪਏ ਦਾ ਨਗਦ ਇਨਾਮ ਜਿਹੜਾ ਹੈ, ਉਹ ਬਠਿੰਡਾ ਫਿਲਮ ਫਾਊਂਡੇਸ਼ਨ ਵੱਲੋਂ ਦਿੱਤਾ ਜਾਵੇਗਾ। ਇਹਨਾਂ ਇਨਾਮਾਂ ਦੀ ਤਕਸੀਮ ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਜੋ ਕਿ ਇਸ ਫੈਸਟੀਵਲ ਦੇ ਮੁੱਖ ਮਹਿਮਾਨ ਹੋਣਗੇ, ਉਹਨਾਂ ਵੱਲੋਂ ਕੀਤੀ ਜਾਵੇਗੀ। ਤਾਂ ਮੇਰਾ ਸਾਰੇ ਹੀ ਬਠਿੰਡਾ ਵਾਸੀਆਂ ਨੂੰ, ਇਸ ਦੇ ਆਸ-ਪਾਸ ਦੇ ਇਲਾਕੇ ਦੇ ਸਾਰੇ ਹੀ ਵਾਸੀਆਂ ਨੂੰ ਖੁੱਲ੍ਹਾ ਸੱਦਾ ਹੈ, ਬੇਨਤੀ ਹੈ ਕਿ ਤੁਸੀਂ ਇਸ ਫੈਸਟੀਵਲ ਵਿੱਚ ਆ ਕੇ ਇਹਨਾਂ 17 ਬਿਹਤਰੀਨ ਸ਼ਾਰਟ ਫਿਲਮਾਂ, ਜੋ ਕਿ ਸਾਡੀ ਸਿਲੈਕਸ਼ਨ ਕਮੇਟੀ ਨੇ ਚੁਣੀਆਂ ਨੇ, ਉਹਨਾਂ ਦਾ ਆਨੰਦ ਮਾਣੋ।
ਜੋ ਪਹਿਲੀ ਫਿਲਮ ਹੈ, ਉਸ ਦੀ ਸਕਰੀਨਿੰਗ ਸਵੇਰੇ 9 ਵਜੇ ਸ਼ੁਰੂ ਕੀਤੀ ਜਾਵੇਗੀ। ਇਹ ਫਿਲਮਾਂ ਜਿਹੜੀਆਂ ਨੇ, ਇਹ ਅਲੱਗ-ਅਲੱਗ ਡਿਊਰੇਸ਼ਨ ਜਾਂ ਰਨ ਟਾਈਮ ਦੀਆਂ ਨੇ। ਕੋਈ ਫਿਲਮ 10 ਮਿੰਟ ਦੀ ਹੈ, ਕੋਈ 15 ਮਿੰਟ ਦੀ ਹੈ, ਕੋਈ 30 ਮਿੰਟ ਦੀ ਹੈ। ਮੈਕਸਿਮਮ ਜਿਹੜੀ ਹੈ ਉਹ 30 ਮਿੰਟ ਤੱਕ ਦੀ ਫਿਲਮ ਹੈ। ਤਾਂ ਜਿਵੇਂ ਹੀ ਇਹਨਾਂ ਦੀ ਸਕਰੀਨਿੰਗ ਖਤਮ ਹੋਏਗੀ, ਉਸ ਦੇ ਤੁਰੰਤ ਬਾਅਦ ਹੀ ਜਿਹੜੀ ਜਿਊਰੀ ਹੈ ਸਾਡੀ, ਉਹ ਆਪਣੀ ਜੱਜਮੈਂਟ ਦੇ ਦੇਗੀ ਤੇ ਉਸ ਦੇ ਨਾਲ ਹੀ ਜਿਹੜਾ ਹੈ ਇਨਾਮ ਵੰਡ ਸਮਾਰੋਹ ਸ਼ੁਰੂ ਹੋ ਜਾਏਗਾ।
ਸਰ, ਜਿਊਰੀ 'ਚ ਕਿੰਨੇ ਮੈਂਬਰ ਹੋਣਗੇ?
ਬਠਿੰਡਾ ਫਿਲਮ ਫੈਸਟੀਵਲ ਦੀ ਜਿਊਰੀ ਦੇ ਵਿੱਚ ਕੁੱਲ 4 ਮੈਂਬਰ ਨੇ, ਜਿਸ ਵਿੱਚ ਸਾਡੇ ਅਦਾਕਾਰ ਸਰਦਾਰ ਮਹਾਂਵੀਰ ਭੁੱਲਰ ਜੀ, ਡਾਕਟਰ ਸੁਨੀਤਾ ਧੀਰ ਜੀ, ਰੁਪਿੰਦਰ ਰੂਪੀ ਜੀ ਤੇ ਸ਼੍ਰੀ ਰਾਜੀਵ ਅਰੋੜਾ ਜੀ।
ਇਹ ਜਿਹੜੀਆਂ ਫਿਲਮਾਂ ਤੁਸੀਂ ਕਰੋਗੇ, ਕਿਹੜੀਆਂ ਹੋਣਗੀਆਂ ਫਿਲਮਾਂ ਜਿਹੜੀਆਂ ਮਤਲਬ ਇਹ ਛੋਟੀਆਂ ਫਿਲਮਾਂ ਬਣਾਉਂਦੀਆਂ, ਛੋਟੀ ਫਿਲਮਾਂ?
ਸ਼ਾਰਟ ਫਿਲਮ ਹੈ ਸਰ।
ਇਹ ਸਾਰੀ ਪੰਜਾਬੀ
ਇਹ ਸਰ ਵੱਖ-ਵੱਖ ਤਿੰਨ ਭਾਸ਼ਾਵਾਂ ਦੀਆਂ ਫਿਲਮਾਂ ਨੇ। ਕੁਝ ਫਿਲਮਾਂ ਪੰਜਾਬੀ ਲੈਂਗੁਏਜ ਦੀਆਂ ਨੇ, ਕੁਝ ਹਿੰਦੀ ਦੀਆਂ ਨੇ ਔਰ ਦੋ ਫਿਲਮਾਂ ਜਿਹੜੀਆਂ ਨੇ ਉਹ ਇੰਗਲਿਸ਼ ਲੈਂਗੁਏਜ ਦੀਆਂ ਨੇ, ਜਿਹੜੀਆਂ ਕਿ ਵਿਦ ਪੰਜਾਬੀ ਸਬਟਾਈਟਲ ਨੇ। ਔਰ ਸਰ, ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਔਰ ਸਾਨੂੰ ਬੜਾ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਚੌਥੇ ਬਠਿੰਡਾ ਫਿਲਮ ਫੈਸਟੀਵਲ ਨੂੰ ਜਿਹੜਾ ਹੈ ਉਹ ਗ੍ਰੀਨ ਸਿਟੀ ਸਕੁਏਅਰ ਵੱਲੋਂ ਐਜ਼ ਏ ਟਾਈਟਲ ਸਪਾਂਸਰ ਜਿਹੜਾ ਹੈ ਉਹ ਸਹਿਯੋਗ ਦਿੱਤਾ ਜਾ ਰਿਹਾ ਹੈ। ਤਾਂ ਗ੍ਰੀਨ ਸਿਟੀ ਸਕੁਏਅਰ ਡੱਬਵਾਲੀ ਰੋਡ ਦੀ ਸਹਿਯੋਗ ਨਾਲ, ਉਹਨਾਂ ਦੀ ਰਹਿਨੁਮਾਈ ਅਤੇ ਅਗਵਾਈ ਦੇ ਅਧੀਨ ਜਿਹੜਾ ਹੈ ਚੌਥਾ ਬਠਿੰਡਾ ਫਿਲਮ ਫੈਸਟੀਵਲ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਸਾਨੂੰ ਬੜੀ ਖੁਸ਼ੀ ਹੈ ਕਿ ਹੋਟਲ ਬਾਈਆ ਹਾਈਟਸ, ਸਰਦਾਰ ਬਿਕਰਮਜੀਤ ਸਿੰਘ ਬਾਈਆ ਜੀ, ਪਾਂਦੀ ਪ੍ਰਾਪਰਟੀਜ਼ ਦੇ ਸ਼੍ਰੀ ਮਨੀਸ਼ ਪਾਂਦੀ ਜੀ ਅਤੇ ਦਾ ਮਾਸਟਰ ਵਾਲ ਅਕੈਡਮੀ ਦੇ ਸ਼੍ਰੀਮਤੀ ਭਾਵਨਾ ਗਰਗ ਜੀ, ਸਰਦਾਰ ਹਰਦਰਸ਼ਨ ਸਿੰਘ ਸੋਹਲ ਜੀ, ਗੁਰਸੇਵਕ ਸਿੰਘ ਚਹਿਲ ਜੀ ਅਤੇ ਸ਼੍ਰੀ ਅਮਨਦੀਪ ਸਿੰਘ ਜੀ ਦੇ ਸਹਿਯੋਗ ਨਾਲ ਜਿਹੜਾ ਹੈ ਚੌਥੇ ਬਠਿੰਡਾ ਫਿਲਮ ਫੈਸਟੀਵਲ ਨੂੰ ਸਫਲਤਾਪੂਰਵਕ ਕਰਵਾਇਆ ਜਾਊਗਾ।
ਮੋਟਿਵ ਕੀ ਹੈ? ਅਵਾਰਡ ਦੇਣਾ ਹੀ ਹੈ ਕਿ ਅੱਗੇ?
ਜੀ, ਬਠਿੰਡਾ ਫਿਲਮ ਫੈਸਟੀਵਲ ਜਿਹੜਾ ਹੈ ਇੱਕ ਪਲੇਟਫਾਰਮ ਹੈ ਜਿਹੜਾ ਕਿ ਸ਼ਾਰਟ ਫਿਲਮ ਮੇਕਰਾਂ ਦੇ ਲਈ ਹੈ। ਜਿਸ ਤਰ੍ਹਾਂ ਕਿ ਪਹਿਲਾਂ ਦੱਸਿਆ ਜਾ ਚੁੱਕਿਆ ਹੈ ਕਿ ਇਸ ਵਿੱਚ ਨਾ ਹੀ ਤਾਂ ਫਿਲਮਾਂ ਭੇਜਣ ਦੇ ਲਈ ਕੋਈ ਐਂਟਰੀ ਫੀਸ ਹੈ ਔਰ ਨਾ ਹੀ ਫੈਸਟੀਵਲ ਨੂੰ ਦੇਖਣ ਦੇ ਲਈ। ਤਾਂ ਬੇਸਿਕਲੀ ਜਿਹੜਾ ਹੈ ਉਹ ਨਵੇਂ ਟੈਲੈਂਟ ਨੂੰ ਪ੍ਰਮੋਟ ਕਰਨਾ, ਉਹਨਾਂ ਨੂੰ ਇਨਕਰੇਜ ਕਰਨਾ ਹੈ, ਉਹਨਾਂ ਨੂੰ ਇੱਕ ਪਲੇਟਫਾਰਮ ਦੇਣਾ ਹੈ ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਹੈ। ਸਾਡੇ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਫੈਸਟੀਵਲ ਨਹੀਂ ਹੋ ਰਿਹਾ ਜਿੱਥੇ ਜਿਹੜੇ ਸ਼ਾਰਟ ਫਿਲਮ ਮੇਕਰ ਨੇ ਉਹ ਆਪਣੀਆਂ ਫਿਲਮਾਂ ਨੂੰ ਪ੍ਰਦਰਸ਼ਿਤ ਕਰ ਸਕਣ।
ਜਿਵੇਂ ਛੋਟੇ ਛੋਟੇ ਇਹ ਬਣਾਉਂਦੇ ਆ ਨਾ, WhatsApp ਤੇ ਪਾਉਂਦੇ ਆ ਰੀਲ ਬਣਾ ਕੇ, ਉਸ ਟਾਈਪ ਦੀਆਂ?
ਨਹੀਂ ਸਰ, ਇਹ ਪ੍ਰੋਫੈਸ਼ਨਲ ਬਣਾਈਆਂ ਹੋਈਆਂ ਸ਼ਾਰਟ ਫਿਲਮਾਂ ਨੇ। ਹਾਲਾਂਕਿ ਉਹ ਛੋਟੇ ਫਿਲਮ ਮੇਕਰ ਦੁਆਰਾ ਬਣਾਈਆਂ ਜਾਂਦੀਆਂ ਨੇ, ਪਰ ਉਹ ਪ੍ਰੋਫੈਸ਼ਨਲੀ ਹੀ ਬਣਾਈਆਂ ਜਾਂਦੀਆਂ ਨੇ।
ਸਾਰੇ ਫਿਲਮ 'ਚ ਕੀ ਖਾਸੀਅਤ ਕੀ ਹੈ?
ਜੀ ਸਰ, ਜਿਹੜੀਆਂ ਇਹ ਸ਼ਾਰਟ ਫਿਲਮਾਂ ਨੇ ਇਹ ਵੱਖ-ਵੱਖ ਸਮਾਜਿਕ ਮੁੱਦਿਆਂ, ਸਮਾਜਿਕ ਕੁਰੀਤੀਆਂ, ਵਾਤਾਵਰਨ ਨੂੰ ਬਚਾਉਣ ਦੇ ਉਪਰਾਲਿਆਂ, ਸਪੋਰਟਸਮੈਨਸ਼ਿਪ ਦੀ ਭਾਵਨਾ ਅਤੇ ਜੋ ਮਾਡਰਨ ਟੈਕਨੋਲੋਜੀ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈ। ਇੱਕ ਫਿਲਮ ਜਿਹੜੀ ਹੈ ਸਾਡੇ ਕੋਲੇ ਉਹ ਮੁੰਬਈ ਤੋਂ ਆਈ ਹੈ, ਜਿਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਚੁਣੌਤੀਆਂ ਜਿਹੜੀਆਂ ਉਹ ਜਿਹੜੀ ਸਾਡੀ ਮਾਨਵਤਾ ਹੈ ਉਹਨੂੰ ਦਰਪੇਸ਼ ਕਰੇਗੀ।
ਇਹ ਹੁਣ ਤੱਕ ਕਿੰਨੀਆਂ ਫਿਲਮਾਂ ਬਣਾ ਚੁੱਕੇ ਜੀ?
ਜੇ ਫਿਲਮਾਂ ਦਾ?
ਸਰ, ਇਹ ਸ਼ਾਰਟ ਫਿਲਮ ਫੈਸਟੀਵਲ ਹੈ। ਇਸ ਦੇ ਵਿੱਚ ਸਾਰੇ ਜਿਹੜੇ ਵਰਲਡ ਦੇ ਵੱਖ-ਵੱਖ ਕੋਨਿਆਂ ਤੋਂ ਫਿਲਮਾਂ ਭੇਜੀਆਂ ਜਾਂਦੀਆਂ, ਜਿਨ੍ਹਾਂ ਨੂੰ ਜਿਹੜੀ ਹੈ ਇੱਕ ਸਿਲੈਕਸ਼ਨ ਕਮੇਟੀ ਦੁਆਰਾ ਸਿਲੈਕਟ ਕੀਤਾ ਜਾਂਦਾ ਹੈ ਔਰ ਉਹਨਾਂ ਦੀ ਪ੍ਰੋਪਰ ਜਿਹੜੀ ਹੈ ਉਹ ਸਕਰੂਟਨੀ ਕਰਨ ਤੋਂ ਬਾਅਦ ਉਹਨਾਂ ਦੀ ਸਕਰੀਨਿੰਗ ਕੀਤੀ ਜਾਂਦੀ ਹੈ।
ਸਰ, ਤਿੰਨ ਫਿਲਮ ਫੈਸਟੀਵਲ ਪਹਿਲਾਂ ਹੋ ਚੁੱਕੇ ਹੈ।
ਜੀ।
ਉਸ ਤੋਂ ਐਕਸਪੀਰੀਅੰਸ ਤੁਹਾਨੂੰ ਆਇਆ ਹੋਣਾ ਹੈ ਕਿ ਕੀ ਚੀਜ਼ਾਂ ਨਵੀਆਂ ਕੀਤੇ ਤੇ ਕੀ ਗਲਤੀਆਂ ਕੀਤੇ ਜੋ ਇਸ ਵਾਰ ਨਹੀਂ ਹੋਣਗੀਆਂ, ਕੁਝ ਨਵਾਂ ਕੁਝ ਕਰਨਾ।
ਜੀ ਸਰ, ਜਿਹੜੇ ਸਾਡੇ ਪਿਛਲੇ ਤਿੰਨ ਫੈਸਟੀਵਲ ਹੋਏ ਆ, ਉਹਨਾਂ ਦੇ ਵਿੱਚ ਅਸੀਂ ਸਿਰਫ ਸ਼ਾਰਟ ਫਿਲਮਾਂ ਹੀ ਜਿਹੜੀਆਂ ਉਹੀ ਅਸੀਂ ਜਿਹੜਾ ਹੈ ਐਕਸੈਪਟ ਕਰ ਰਹੇ ਸੀ, ਕੰਪੀਟੀਸ਼ਨ ਹੋ ਰਿਹਾ ਸੀ। ਔਰ ਸਾਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਚੌਥੇ ਬਠਿੰਡਾ ਫਿਲਮ ਫੈਸਟੀਵਲ ਦੇ ਵਿੱਚ ਫੀਚਰ ਫਿਲਮਾਂ ਦੇ ਨਾਲ ਨਾਲ ਵੈਬ ਸੀਰੀਜ਼ ਦਾ ਵੀ ਕੰਪੀਟੀਸ਼ਨ ਜਿਹੜਾ ਹੋਏਗਾ। ਉਹਨਾਂ ਨੂੰ ਸਕਰੀਨ ਨਹੀਂ ਕੀਤਾ ਜਾਏਗਾ। ਸਕਰੀਨਿੰਗ ਸਿਰਫ ਤੇ ਸਿਰਫ ਸ਼ਾਰਟ ਫਿਲਮਾਂ ਦੀ ਹੀ ਹੋਏਗੀ, ਬਟ ਉਹਨਾਂ ਦੀ ਅਲੱਗ ਤੋਂ ਕੈਟਾਗਰੀਜ਼ ਹੈ, ਉਹਨਾਂ ਨੂੰ ਅਵਾਰਡ ਦਿੱਤੇ ਜਾਣਗੇ।
ਓਕੇ ਸਰ।
ਜਿਵੇਂ ਤੁਸੀਂ ਕਿਹਾ ਜੀ ਫੋਰਨ ਤੋਂ ਵੀ ਆ, ਉਹਨਾਂ ਦੀ ਫਿਲਮਾਂ ਜਿਵੇਂ ਅੰਗਰੇਜ਼ੀ ਚ ਹੈ, ਕਿਆ ਤੋਂ ਇਹ ਡੱਬ ਕੀਤਾ ਜਾਏਗਾ ਜਾਂ?
ਜੀ। ਜੀ। ਜੀ ਸਰ, ਦੋ ਜਿਹੜੀਆਂ ਫਿਲਮਾਂ ਨੇ, ਉਹ ਇੱਕ ਆਸਟ੍ਰੇਲੀਆ ਤੋਂ ਹੈ ਔਰ ਇੱਕ ਜਿਹੜੀ ਹੈ ਆਈ ਹੈਗੇ ਸਰੀ ਕੈਨੇਡਾ ਤੋਂ। ਇਹ ਦੋਵੇਂ ਫਿਲਮਾਂ ਇੰਗਲਿਸ਼ ਲੈਂਗੁਏਜ ਦੀਆਂ ਨੇ, ਬਟ ਇਹ ਵਿਦ ਪੰਜਾਬੀ ਸਬਟਾਈਟਲਸ ਨੇ, ਤਾਂ ਅਸੀਂ ਉਹਨਾਂ ਨੂੰ ਪੰਜਾਬੀ ਸਬਟਾਈਟਲ ਨੂੰ ਪੜ੍ਹ ਕੇ ਸਮਝ ਸਕਦੇ ਹਾਂ।
ਸਰ, ਜੋ ਪ੍ਰਾਈਜ਼ਸ ਹੈ, ਕੈਟਾਗਰੀਜ਼ ਕੀ ਹੈ? ਇੱਕ ਹੋ ਗਿਆ ਬੈਸਟ ਫਿਲਮ, ਨੈਕਸਟ ਇਸ ਤੋਂ ਇਲਾਵਾ ਵੈਬ ਸੀਰੀਜ਼ ਜਾਂ ਫਿਰ?
ਜੀ ਸਰ, ਤਿੰਨੇ ਹੀ ਕੈਟਾਗਰੀਆਂ, ਇੱਕ ਸ਼ਾਰਟ ਫਿਲਮਾਂ ਦੀ ਕੈਟਾਗਰੀ ਹੈ, ਇੱਕ ਫੀਚਰ ਫਿਲਮਾਂ ਦੀ ਔਰ ਇੱਕ ਵੈਬ ਸੀਰੀਜ਼ ਦੀ ਕੈਟਾਗਰੀ ਹੈ। ਤਿੰਨੇ ਹੀ ਕੈਟਾਗਰੀਜ਼ ਦੇ ਵਿੱਚ ਪਹਿਲਾ ਪ੍ਰਾਈਜ਼ ਹੈ ਜੋ ਕਿ ਫਸਟ ਵਿਨਰ ਹੈ ਬੈਸਟ ਫਿਲਮ, ਫਿਰ ਸੈਕੰਡ ਵਿਨਰ ਹੈ, ਫਿਰ ਥਰਡ ਵਿਨਰ ਹੈ। ਫਿਰ ਜਿਊਰੀ ਦੇ ਅਵਾਰਡਸ ਹੁੰਦੇ ਆ। ਜੋ ਜਿਊਰੀ ਨੂੰ ਕਈ ਵਾਰੀ ਲੱਗਦਾ ਹੈ ਕਿ ਦੋ ਫਿਲਮਾਂ ਦੇ ਵਿੱਚ ਟਾਈ ਹੋ ਰਿਹਾ ਹੈ, ਤਾਂ ਉਹ ਆਪਣੇ ਕੋਲੋਂ ਜਿਊਰੀ ਅਵਾਰਡਸ ਦਿੰਦੇ ਆ। ਇਸੇ ਤਰ੍ਹਾਂ ਹੀ ਬੈਸਟ ਐਕਟਰ ਹੈ male, best actor female, best writer ਤੇ ਬੈਸਟ ਡਾਇਰੈਕਟਰ ਦੇ ਅਵਾਰਡ। ਇਸੇ ਤਰ੍ਹਾਂ ਹੀ ਡਾਕੂਮੈਂਟਰੀਜ਼ ਫਿਲਮਾਂ ਵੀ ਨੇ ਜਿਨ੍ਹਾਂ ਦੀ ਸਕਰੀਨਿੰਗ ਨਹੀਂ ਹੋਏਗੀ, ਪਰ ਉਹਨਾਂ ਦੇ ਵਿੱਚ ਵੀ ਬੈਸਟ ਡਾਕੂਮੈਂਟਰੀਜ਼ ਦਾ ਅਵਾਰਡ ਦਿੱਤਾ ਜਾਏਗਾ।
ਮਿਊਜ਼ਿਕ ਵੀ ਰੱਖੇ ਨਾ, ਜਿਵੇਂ ਫਿਲਮ ਐਂਡ ਮਿਊਜ਼ਿਕ ਅਵਾਰਡ ਦੇ ਰਹੇ ਹੋ ਜਿਹੜੇ?
ਜੀ ਸਰ, ਅਸੀਂ ਜਿਹੜੇ ਹੈ ਪਿਛਲੇ 3 ਸਾਲਾਂ ਤੋਂ ਇੱਕ ਨਵੀਂ ਕੈਟਾਗਰੀ ਅਵਾਰਡਸ ਦੀ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਇੱਕ ਅਸੀਂ ਪੰਜਾਬ ਗੋਲਡ ਅਵਾਰਡ ਦਿੰਦੇ ਹਾਂ, ਇੱਕ ਪੰਜਾਬ ਜੈਮ ਅਵਾਰਡ ਦਿੰਦੇ ਹਾਂ ਔਰ ਇੱਕ ਜਿਹੜਾ ਮਿਊਜ਼ਿਕ ਦਾ ਪੰਜਾਬ ਫੋਕ ਅਵਾਰਡ ਦਿੰਦੇ ਹਾਂ। ਇਹ ਅਸੀਂ ਵੈਬਸਾਈਟ ਦੇ ਉੱਪਰ ਨੋਮੀਨੇਸ਼ਨਸ ਲੈਂਦੇ ਹਾਂ, ਕੋਈ ਵੀ ਉਹ ਨੋਮੀਨੇਸ਼ਨ ਕਰ ਸਕਦਾ ਹੈ। ਉਸ ਦੇ ਤਹਿਤ ਅਸੀਂ ਪੰਜਾਬੀ ਫਿਲਮਾਂ ਦੇ ਦਿੱਗਜ ਅਦਾਕਾਰ ਸਰਦਾਰ ਸੋਹੀ ਜੀ ਨੂੰ ਜਿਹੜਾ ਹੈ ਉਹ ਪੰਜਾਬ ਗੋਲਡ ਅਵਾਰਡ, ਅਦਾਕਾਰ ਹਰਸਿਮਰਨ ਸਿੰਘ ਨੂੰ ਪੰਜਾਬ ਜੈਮ ਅਵਾਰਡ ਤੇ ਗਾਇਕਾ ਰਜ਼ਾ ਹੀਰ ਨੂੰ ਪੰਜਾਬ ਫੋਕ ਅਵਾਰਡ ਦੇ ਰਹੇ ਹਾਂ।
ਸਰ, ਥੋੜਾ ਬੈਕਗ੍ਰਾਉਂਡ 'ਚ ਜਾਣਾ ਚਾਹਾਂਗੇ ਕਿਉਂਕਿ ਦੇਖੀਏ, ਫਿਲਮ ਫੇਅਰ ਅਵਾਰਡ ਹੈ, ਨੈਸ਼ਨਲ ਅਵਾਰਡ ਹੈ, ਕਾਫੀ ਅਵਾਰਡ ਹੈਗੇ ਹੈ ਜੋ ਕਿ ਪਰ ਬਠਿੰਡਾ ਜਦੋਂ ਪਹਿਲੀ ਵਾਰ ਹੋਇਆ ਸੀ, ਮੈਨੂੰ ਯਾਦ ਹੈ, ਜੋ ਆਪਣੇ ਡਾਇਰੈਕਟਰ ਸੀਗੇ ਜੋਰਾ 10 ਨੰਬਰੀ ਕੋਈ ਮੂਵੀ ਉਹਦਾ ਨਾਮ ਤਾਂ ਤੁਹਾਨੂੰ ਯਾਦ ਹੋਏਗਾ, ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਜ਼ਿੰਦਗੀ 'ਚ ਸੋਚਿਆ ਕਿ ਬਠਿੰਡਾ ਵਿੱਚ ਵੀ ਇਸ ਤਰ੍ਹਾਂ ਹੋ ਸਕਦਾ ਹੈ।
ਜੀ। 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 ਜੀ।
ਤਾਂ ਇੱਕ ਕੀ ਮਾਈਂਡ 'ਚ ਆਇਆ ਤੁਹਾਡੇ ਕਿ ਇਹ ਜਿਹਾ ਅਵਾਰਡ ਜੋ ਸ਼ੁਰੂ?
ਜੀ, ਦੇਖੋ ਸਰ, ਸਾਡੀ ਕੋਸ਼ਿਸ਼ ਇਹੀ ਹੈ, ਜਿਸ ਤਰ੍ਹਾਂ ਸਾਡੇ ਨਾਲ ਬਠਿੰਡਾ ਦੀਆਂ ਐਮੀਨੈਂਟ ਪਰਸਨੈਲਿਟੀਆਂ, ਰਿਨਾਊਂਡ ਜਿਹੜੇ ਸਾਡੇ ਹੈਗੇ ਇੱਥੋਂ ਦੇ ਜਿਹੜੇ ਸਾਡੇ ਪਤਵੰਤੇ ਜੁੜ ਰਹੇ ਨੇ, ਕਿ ਬਠਿੰਡਾ ਦਾ ਨਾਮ ਜਿਹੜਾ ਹੈ ਉਸੇ ਤਰ੍ਹਾਂ ਹੀ ਲਿਆ ਜਾਵੇ ਜਿਸ ਤਰ੍ਹਾਂ ਮੁੰਬਈ ਫਿਲਮ ਫੈਸਟੀਵਲ, ਗੋਆ ਫਿਲਮ ਫੈਸਟੀਵਲ ਜਾਂ ਕਾਨਸ ਫਿਲਮ ਫੈਸਟੀਵਲ ਹੁੰਦਾ ਹੈ, ਉਸੇ ਤਰ੍ਹਾਂ ਹੀ ਅਸੀਂ ਬਠਿੰਡਾ ਦਾ ਨਾਮ ਜਿਹੜਾ ਹੈ ਉਹ ਫਿਲਮ ਫੈਸਟੀਵਲ ਦੇ ਰੂਪ ਵਿੱਚ ਜਿਹੜਾ ਹੈ ਉਹ ਦੁਨੀਆ ਦੇ ਨਕਸ਼ੇ ਤੇ ਲਿਆਉਣਾ ਚਾਹੁੰਦੇ ਹਾਂ ਕਿ ਹਰ ਕਿਸੇ ਨੂੰ ਇਸ ਦੀ ਵੇਟ ਰਵੇ ਕਿ ਕਦੋਂ ਬਠਿੰਡਾ ਫਿਲਮ ਫੈਸਟੀਵਲ ਹੋਏਗਾ ਤੇ ਅਸੀਂ ਉਹਦੇ ਵਿੱਚ ਆਪਣੀ ਫਿਲਮ ਭੇਜਾਂਗੇ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਚਾਰਜ ਜਿਹੜਾ ਹੈ ਫਿਲਮ ਮੇਕਰਸ ਤੋਂ ਨਹੀਂ ਲਿਆ ਜਾ ਰਿਹਾ ਔਰ ਨਾ ਹੀ ਵੇਖਣ ਵਾਲਿਆਂ ਤੋਂ ਕੋਈ ਇਸ ਦੀ ਐਂਟਰੀ ਫੀਸ ਲਈ ਜਾ ਰਹੀ ਹੈ। ਕੋਈ ਵੀ ਚਾਹੇ ਇੱਕ ਫਿਲਮ ਭੇਜ ਸਕਦਾ ਹੈ, 10 ਫਿਲਮਾਂ ਭੇਜ ਸਕਦਾ ਹੈ, ਕਿਸੇ ਵੀ ਲੈਂਗੁਏਜ ਦੀਆਂ ਫਿਲਮਾਂ ਜਿਹੜੀਆਂ ਉਹ ਭੇਜ ਸਕਦਾ ਹੈ।
ਇਹ ਖੁੱਲ੍ਹਾ ਸੱਦਾ ਸਰ?
ਜੀ ਬਿਲਕੁਲ, ਇਹ ਸਾਰਿਆਂ ਨੂੰ ਹੀ ਖੁੱਲ੍ਹਾ ਸੱਦਾ ਹੈ ਜੀ, ਕੋਈ ਵੀ ਇਸ ਫੈਸਟੀਵਲ ਨੂੰ ਦੇਖ ਸਕਦਾ ਹੈ। ਉਸ ਦਾ ਜਿਹੜਾ ਪ੍ਰੋਸੈਸ ਹੈ ਉਹ www.bathindafilmfestival.com 'ਤੇ ਜਾ ਕੇ ਅਸੀਂ ਆਪਣਾ ਪਾਸ ਜਨਰੇਟ ਕਰ ਸਕਦੇ ਹਾਂ। ਕਈ ਵਾਰੀ ਕੁਝ ਜਿਸ ਤਰ੍ਹਾਂ ਸਾਡੇ ਪੈਨਸ਼ਨਰਸ ਹੁੰਦੇ ਨੇ, ਬਜ਼ੁਰਗ ਨੇ, ਉਹ ਫੈਸਟੀਵਲ ਨੂੰ ਦੇਖਣਾ ਚਾਹੁੰਦੇ ਨੇ, ਉਹਨਾਂ ਤੋਂ ਔਨਲਾਈਨ ਪ੍ਰੋਸੈਸ ਨਹੀਂ ਹੋ ਪਾਉਂਦਾ, ਤਾਂ ਉਹ ਸਵੇਰੇ 9 ਵਜੇ ਉੱਥੇ ਪਹੁੰਚ ਸਕਦੇ ਆ, ਤਾਂ ਉੱਥੇ ਮੌਕੇ 'ਤੇ ਵੀ ਉਹਨਾਂ ਦਾ ਸਾਡੇ ਜਿਹੜੇ ਵਲੰਟੀਅਰ, ਸਾਡੀ ਟੀਮ ਹੋਏਗੀ, ਉਹਨਾਂ ਦਾ ਪਾਸ ਜਨਰੇਟ ਕਰਕੇ ਉਹਨਾਂ ਨੂੰ ਦੇ ਦੇਗੀ। ਤਾਂ ਇਸ ਤਰ੍ਹਾਂ ਨਾਲ ਕਿਸੇ ਵੀ ਦਿੱਕਤ ਨਹੀਂ ਹੈ ਫੈਸਟੀਵਲ ਨੂੰ ਦੇਖਣ ਦੇ ਲਈ।
ਜਗ੍ਹਾ ਜਿਹੜੀ ਹੈ?
ਜੀ, ਬਲਵੰਤ ਗਾਰਗੀ ਆਡੀਟੋਰੀਅਮ, ਜਿਹੜਾ ਕਿ ਬਿਲਕੁਲ ਨਵਾਂ, ਥੋੜ੍ਹੀ ਦੇਰ ਪਹਿਲਾਂ ਜਿਸ ਦਾ ਉਦਘਾਟਨ ਮਾਨਯੋਗ CM ਸਾਹਿਬ ਵੱਲੋਂ ਕੀਤਾ ਗਿਆ ਹੈ, ਉਸ ਜਗ੍ਹਾ ਤੇ ਹੋਏਗਾ ਜੀ। ਔਰ ਇਸ ਦੀ ਲੋਕੇਸ਼ਨ ਹੈ ਰੋਜ਼ ਗਾਰਡਨ ਜਿਹੜਾ ਹੈ ਉਸ ਦੇ ਨਾਲ ਐਡਜੋਇਨਿੰਗ ਹੈ ਇਹ, ਔਰ ਜੋਗਰ ਪਾਰਕ ਵਾਲਾ ਜਿਹੜਾ ਰਸਤਾ ਹੈ, ਜੋਗਰ ਪਾਰਕ ਜਦੋਂ ਅਸੀਂ ਜਾਂਦੇ ਹਾਂ ਤਾਂ ਉਸ ਤੋਂ ਅੱਗੇ ਜਿਹੜਾ ਹੈ ਬਲਵੰਤ ਗਾਰਗੀ ਆਡੀਟੋਰੀਅਮ ਹੈ। ਉੱਥੇ 8 ਦਸੰਬਰ 2024 ਨੂੰ ਸਵੇਰੇ 9 ਵਜੇ ਤੋਂ ਫਿਲਮਾਂ ਦੀ ਸਕਰੀਨਿੰਗ ਸਟਾਰਟ ਹੋ ਜਾਏਗੀ।
ਸਰ, ਇੱਕ ਲਾਸਟ ਕੁਐਸਚਨ ਹੈਗਾ ਤੁਹਾਡੇ ਤੋਂ। ਸਰ, ਰਿਜ਼ਰਵੇਸ਼ਨ ਹੋਏਗੀ, ਮਤਲਬ ਆਡੀਅੰਸ ਵਾਸਤੇ ਅਲੱਗ, ਜੋ ਗੈਸਟ ਆ ਰਹੇ ਹਨ ਜਾਂ ਸਪਾਂਸਰ ਹਨ, ਕਿ ਇੱਕ ਸੀਟਿੰਗ ਕਪੈਸਿਟੀ ਹੋਏਗੀ ਕਿ ਇੰਨੇ ਨੰਬਰ ਆਫ ਲੋਕ ਹੀ ਆ ਸਕਦੇ?
ਜੀ ਸਰ, 1000 ਦੇ ਕਰੀਬ ਜਿਹੜੀ ਹੈ ਆਡੀਟੋਰੀਅਮ ਦੀ ਸੀਟਿੰਗ ਕਪੈਸਿਟੀ ਹੈ ਜੀ। ਇਸੇ ਲਈ ਹੀ ਜਿਹੜਾ ਪਾਸ ਦਾ ਜਨਰੇਟ ਕਰਨ ਦਾ ਹੈ ਤਾਂ ਕਿ ਇੱਕ ਆਈਡੀਆ ਰਵੇ ਕਿ ਕਿੰਨੀ ਪਬਲਿਕ ਜਿਹੜੀ ਆ ਰਹੀ ਹੈ ਔਰ ਕਿਸੇ ਨੂੰ ਕੋਈ ਦਿੱਕਤ ਨਹੀਂ ਹੋਏਗੀ। ਜੋ ਸਾਡੇ ਬਾਹਰ ਤੋਂ ਫਿਲਮ ਟੀਮਸ ਆਉਂਦੀਆਂ, ਇਸ ਤਰ੍ਹਾਂ ਮੁੰਬਈ ਤੋਂ ਜੋ ਫਿਲਮ ਲੈ ਕੇ ਆ ਰਹੇ ਹੈ, ਜੋ ਵੀ ਫਿਲਮਾਂ ਸਕਰੀਨ ਕੀਤੀਆਂ ਜਾਂਦੀਆਂ ਉਹ ਟੀਮ ਨਾਲ ਹੀ ਆਉਂਦੀ ਹੈ। ਉਹਨਾਂ ਦੇ 3 ਤੋਂ 5 ਜਾਂ 7 ਜਿਹੜੇ ਮੈਂਬਰਸ ਹੈ ਉਹ ਆਉਂਦੇ ਹੈ। ਜਿਸ ਤਰ੍ਹਾਂ ਮੁੰਬਈ ਤੋਂ ਆ ਰਹੇ ਨੇ, ਉਹ ਪਹਿਲਾਂ ਇੱਥੇ ਠਹਿਰਨਗੇ ਇੱਕ ਦਿਨ ਪਹਿਲਾਂ, ਪੁਣੇ ਤੋਂ ਆ ਰਹੇ ਨੇ, ਕਲਕੱਤੇ ਤੋਂ ਆ ਰਹੇ ਨੇ, ਤਾਂ ਉਹਨਾਂ ਦੇ ਲਈ ਜ਼ਰੂਰ ਹੀ ਸੀਟਾਂ ਜਿਹੜੀਆਂ ਰਿਜ਼ਰਵ ਰਹਿੰਦੀਆਂ ਨੇ।
ਓਕੇ ਸਰ, ਕੋਈ ਮੈਸੇਜ ਬਠਿੰਡਾ ਵਾਸੀ ਜਦੋਂ ਦੇਖ
ਜੀ ਸਰ, ਸਾਡਾ ਮੈਸੇਜ ਜਿਹੜਾ ਬਠਿੰਡਾ ਵਾਸੀਆਂ ਨੂੰ ਇਹੀ ਹੈ ਜੀ ਕਿ ਇਹ ਬਠਿੰਡੇ ਦੇ ਵਿੱਚ ਹੋਣ ਵਾਲਾ ਆਪਣੀ ਤਰ੍ਹਾਂ ਦਾ ਜਿਹੜਾ ਹੈ ਉਹ ਵਿਸ਼ੇਸ਼ ਜਿਹੜਾ ਹੈ ਉਹ ਫੈਸਟੀਵਲ ਹੈ। ਪੰਜਾਬ ਦੇ ਵਿੱਚ ਹੀ ਜਿਹੜਾ ਹੈ ਉਹ ਫਿਲਮਾਂ ਨਾਲ ਸੰਬੰਧਿਤ ਇਸ ਲੈਵਲ ਦਾ ਫੈਸਟੀਵਲ ਨਹੀਂ ਹੋ ਰਿਹਾ, ਜਿੱਥੇ ਐਂਟਰੀਜ਼ ਵੀ ਫ੍ਰੀ ਹੈ ਔਰ ਸਾਰੇ ਤਰ੍ਹਾਂ ਦੀਆਂ ਫਿਲਮਾਂ ਦੀ ਜਿਹੜੀ ਹੈ ਉਹ ਚਾਹੇ ਉਹ ਸ਼ਾਰਟ ਫਿਲਮਾਂ ਨੇ, ਚਾਹੇ ਵੈਬ ਸੀਰੀਜ਼ ਨੇ, ਚਾਹੇ ਫੀਚਰ ਫਿਲਮਾਂ ਨੇ, ਉਹਨਾਂ ਦੀ ਸਕਰੀਨਿੰਗ ਜਿਹੜੀ ਹੁੰਦੀ ਹੈ। ਤਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਜੀ, ਸਾਰੇ ਹੀ ਜਿਹੜੇ ਹੈ ਇਹ ਇਸ ਇਵੈਂਟ ਦਾ ਜਿਹੜਾ ਹੈ ਉਹ ਆਨੰਦ ਜਿਹੜਾ ਮਾਣ ਸਕਦੇ ਹੈ।
ਇਹ ਨਿਵਾਸੀਆਂ ਦਾ ਤੇ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦਾ ਜੀ, ਜਿਹੜੇ ਸਾਡੇ ਨਾਲ ਜੁੜੇ ਆ, ਇਸ ਫੈਸਟੀਵਲ ਨਾਲ ਜੁੜੇ ਆ। ਇਹ ਬਹੁਤ ਹੀ ਵਧੀਆ ਫੈਸਟੀਵਲ ਹੈ। ਜਦੋਂ ਭਾਈ ਸਾਹਿਬ ਨੇ ਮੈਨੂੰ ਆ ਕੇ ਦੱਸਿਆ ਕਿ ਆਪਣੇ ਬਠਿੰਡੇ ਫਿਲਮ ਫੈਸਟੀਵਲ ਹੈ, ਜੋ ਕਿ ਐ ਲਾ ਲਓ ਕਿ ਆਪਾਂ ਪਹਿਲਾਂ ਸੁਣਦੇ ਹੁੰਦੇ ਸੀਗੇ ਵੱਡੇ ਫੈਸਟੀਵਲਸ ਹੋ ਰਹੇ ਹੈ, ਆਈਫਾ ਅਵਾਰਡਸ ਹੋ ਰਿਹਾ, ਹੋਰ ਹੋ ਰਿਹਾ, ਤਾਂ ਪੰਜਾਬੀ ਕਲਚਰ ਨੂੰ ਜਾਂ ਜਿਹੜੀ ਛੋਟੀ ਵੀਡੀਓਜ਼ ਆਈਆਂ ਜਿਵੇਂ ਸ਼ਾਰਟ ਫਿਲਮਸ, ਫਿਰ ਨਵੀਂ ਕੈਟਾਗਰੀਜ਼ ਇਸ ਵਾਰੀ ਐਡ ਕੀਤੀਆਂ ਫਿਲਮ ਫੇਅਰ ਨੇ, ਤਾਂ ਉਹ ਸਾਰੀ ਕੈਟਾਗਰੀ ਜਿਵੇਂ ਫੀਚਰ ਹੈ ਜਾਂ ਵੱਡੀ ਲੌਂਗ ਫਿਲਮਸ ਵੀ ਹੈ, ਵੈਬ ਸੀਰੀਜ਼ ਵੀ ਹੈ, ਤਾਂ ਇਹਦੇ ਨਾਲ ਕੀ ਹੈ, ਜਿਹੜੇ ਸ਼ਾਰਟ ਫਿਲਮਸ ਵਾਲੇ ਬੰਦੇ ਆ ਉਹਨਾਂ ਨੂੰ ਬਹੁਤ ਐਨਕਰੇਜਮੈਂਟ ਮਿਲਦੀ ਹੈ।
ਤੇ ਪੂਰੇ ਪੰਜਾਬ ਦੇ ਵਿੱਚੋਂ ਮੈਂ ਸੋਚ ਕੇ ਹੈਰਾਨ ਹੋਇਆ ਜਦੋਂ ਮੈਨੂੰ ਪਤਾ ਲੱਗਿਆ। ਐਕਚੁਅਲੀ ਮੈਨੂੰ ਇਹਦੇ ਬਾਰੇ ਪਹਿਲਾਂ ਇਨਫੋਰਮੇਸ਼ਨ ਘੱਟ ਸੀਗੀ, ਤਾਂ ਜਦੋਂ ਭਾਈ ਸਾਹਿਬ ਨੇ ਮੈਨੂੰ ਦੱਸਿਆ ਤਾਂ ਫਿਲਮ ਫੇਅਰ ਫੈਸਟੀਵਲ ਬਠਿੰਡੇ, ਬਠਿੰਡਾ ਫਿਲਮ ਫੈਸਟੀਵਲ ਆਪਾਂ ਕਰ ਰਹੇ, ਜਿਹਦੇ ਵਿੱਚ ਆਪਾਂ ਸ਼ਾਰਟ ਫਿਲਮ ਨੂੰ ਇਨਕਰੇਜ ਕਰ ਰਹੇ, ਤਾਂ ਮੈਨੂੰ ਬਹੁਤ ਅੱਛੀ ਖੁਸ਼ੀ ਹੋਈ। ਤਾਂ ਮੈਂ Green City Square as a Green City Group ਵੱਲੋਂ ਮੈਂ ਸਾਰੇ ਬੰਦਿਆਂ ਦਾ ਤਹਿ ਦਿਲੋਂ welcome ਕਰਦਾ ਹਾਂ ਕਿ ਜ਼ਰੂਰ ਆਓ ਇਸ ਫੈਸਟੀਵਲ ਦੇ ਵਿੱਚ ਤੇ ਵੱਧ ਚੜ੍ਹ ਕੇ ਇਹਨੂੰ ਦੇਖੋ ਤੇ ਇਹਨੂੰ ਪ੍ਰਮੋਟ ਕਰੋ। ਠੀਕ ਹੈ ਜੀ। ਤੇ ਮੇਰਾ ਜੁੜਨ ਦਾ ਕਿਵੇਂ ਬਣਿਆ, ਇੱਕ ਹੋਰ ਵੀ ਮੋਟਿਵ ਸੀਗਾ। ਅਸੀਂ ਬਠਿੰਡਾ ਦੇ ਵਿੱਚ ਹੁਣ ਗ੍ਰੀਨ ਸਿਟੀ ਸਕੁਏਅਰ ਬਣਾਇਆ, ਤਾਂ ਸਾਡਾ ਜਿਹੜਾ ਨਾ ਐਂਟਰਟੇਨਮੈਂਟ ਦੇ ਵਿੱਚ ਕਾਫੀ ਜ਼ਿਆਦਾ ਰੁਝਾਵ ਹੋਇਆ। ਹੁਣ ਅਸੀਂ ਸਿਨੇਮਾਜ਼ ਲੈ ਕੇ ਆ ਰਹੇ ਹਾਂ ਮੈਕਸੀਕਨ ਚੇਨ ਦੇ, ਸਿਨੇਪੋਲਿਸ ਦੇ, ਬਹੁਤ ਹੀ ਅੱਛੇ ਪ੍ਰੀਮੀਅਮ ਸਿਨੇਮਾਜ਼ ਆ ਰਹੇ ਹਾਂ। ਤਾਂ ਉਹਦੇ ਨਾਲ ਕੀ ਹੋਇਆ, ਤਾਂ ਸਾਡੇ ਇੱਥੇ ਪਿਰਾਮਿਡ ਬਰੂਰੀ ਆ ਰਹੀ ਹੈ, ਗੇਮਿੰਗ ਜ਼ੋਨ ਆ ਰਿਹਾ, ਤਾਂ ਹੋਰ ਐਂਟਰਟੇਨਮੈਂਟ ਦੇ ਸ਼ਾਪਿੰਗ ਸੈਂਟਰਸ ਵੀ ਹੈ। ਤਾਂ ਉਹਦੇ ਨਾਲ ਸਾਨੂੰ ਇਹ ਲੱਗਿਆ ਕਿ ਸਾਨੂੰ ਇਸ ਫਿਲਮ ਫੈਸਟੀਵਲ ਨਾਲ ਸਭ ਤੋਂ ਪਹਿਲਾਂ ਜੁੜਨਾ ਚਾਹੀਦਾ, ਕਿ ਇਹ ਬਹੁਤ ਹੀ ਅੱਛਾ, ਮਤਲਬ ਕਿ ਇੱਕ ਬਠਿੰਡਾ ਵਾਸਤੇ ਜਾਂ ਪੂਰੇ ਪੰਜਾਬ ਵਾਸਤੇ ਇੱਕ ਬਹੁਤ ਮਾਣਯੋਗ, ਮਤਲਬ ਕਿ ਨਾ ਇੱਕ ਕੀ ਕਹਿੰਦੇ ਨਾ ਫੀਲਿੰਗ ਤੇ ਗਰਵ ਦਾ ਉਹ ਹੈ। ਤਾਂ ਇਸ ਕਰਕੇ ਮਤਲਬ ਕਿ ਅਸੀਂ ਸਾਰੇ, ਮਤਲਬ ਕਿ ਪੂਰੀ ਟੀਮ ਦਾ ਬਠਿੰਡਾ ਫਿਲਮ ਫੈਸਟੀਵਲ ਨਾਲ ਜੋ ਜੁੜੇ ਹੋਏ ਆ, ਜਿਹੜੇ ਸਾਰੇ ਇਹਨੂੰ ਪ੍ਰਮੋਟ ਕਰ ਰਹੇ, ਸਾਰੇ ਮੀਡੀਆ ਪਰਸਨਸ ਵੀ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਬਹੁਤ ਬਹੁਤ ਖੁਸ਼ੀ ਪ੍ਰਗਟ ਕਰਦੇ ਹਾਂ।
ਜੀ, ਮੈਂ ਬਿਕਰਮਜੀਤ ਸਿੰਘ ਬਾਈਆ, owner Baia Group of Hotels। ਅਸੀਂ ਕੋਈ 45 ਸਾਲਾਂ ਤੋਂ ਬਠਿੰਡੇ ਸ਼ਹਿਰ 'ਚ ਹੋਟਲ ਇੰਡਸਟਰੀ ਆਪ ਬਠਿੰਡੇ ਸ਼ਹਿਰ ਵਾਸਤੇ ਸੇਵਾ ਕਰ ਰਹੇ ਹੈਗੇ ਹਾਂ। ਸੋ ਸਾਨੂੰ ਇਹ ਬਸ ਬਹੁਤ ਹੀ ਇੱਕ ਅੱਛਾ ਸਟੈਪ ਹੈ ਜੋ ਸਾਡੀ ਬਠਿੰਡਾ ਫਿਲਮ ਫਾਊਂਡੇਸ਼ਨ ਨੇ ਇਹ ਸਟੈਪ ਲਿਆ ਹੈਗਾ। ਉਹ ਪਿਛਲੇ ਮੈਂ ਤਿੰਨ ਆਪ ਖੁਦ ਦੇਖਿਆ ਫਿਲਮ ਫੈਸਟੀਵਲ ਜਿਹੜੇ ਸੀਗੇ। ਇੱਕ ਚੀਜ਼ ਤੁਹਾਨੂੰ ਦੱਸਦਾ ਵੀ ਉਹ ਇੰਨੇ ਕੁ ਵਧੀਆ ਐਂਟਰਟੇਨਮੈਂਟ ਫੁੱਲ ਹੁੰਦੇ ਵੀ ਤੁਸੀਂ ਇੱਕ ਵਾਰ ਜਾ ਵੜੋ, ਉਸ ਤੋਂ ਬਾਅਦ ਤੁਹਾਨੂੰ ਉੱਠ ਕੇ ਆਉਣ ਨੂੰ ਚਿੱਤ ਨਹੀਂ ਕਰਦਾ। ਉਹਦਾ ਸ਼ਾਮ ਤੱਕ ਤੁਸੀਂ ਮਤਲਬ ਉੱਥੇ ਜੁੜ ਜਾਂਦੇ ਹੋ, ਕਿਉਂਕਿ ਜਿਹੜੀਆਂ ਸ਼ਾਰਟ ਫਿਲਮ ਅਸੀਂ ਲੈ ਕੇ ਆਉਂਦੀਆਂ, ਉਸ 'ਚ ਆ ਰਹੀਆਂ ਆਈਆਂ, ਪਿੱਛੇ ਵੀ ਆਈਆਂ ਹੈਗੀਆਂ, ਇੰਨੀਆਂ ਮੀਨਿੰਗਫੁਲ ਨੇ, ਮੈਸੇਜਫੁਲ ਹੁੰਦੀਆਂ ਕਿ ਬੰਦਾ ਉਹਨਾਂ ਨਾਲ ਇਮੋਸ਼ਨਲੀ, ਸਾਈਕੋਲੋਜੀਕਲ ਜੁੜ ਜਾਂਦਾ ਹੈਗਾ। ਉਹ ਬੰਦਾ ਇੱਕ ਤਾਂ ਉਹ ਦੂਸਰੀ ਦੀ ਵੇਟ ਕਰਦਾ, ਮੈਂ ਦੂਜੀ ਵੀ ਦੇਖ ਕੇ ਜਾਵਾਂ, ਤੀਜੀ, ਮਤਲਬ ਇੱਕ ਵਾਰੀ ਬੰਦੇ ਨੂੰ ਅੰਦਰ ਐਂਟਰ ਕਰਕੇ ਮੁੜ ਕੇ ਸ਼ਾਮ ਤੱਕ ਉਹਦਾ ਜਿਹੜਾ ਹੈਗਾ ਨਾ ਇੱਕ ਤਰ੍ਹਾਂ ਦਾ ਬੁੱਕ ਹੋ ਜਾਂਦਾ ਹੈ। ਸੋ ਮੈਂ ਇਹ ਸਾਰਿਆਂ ਨੂੰ ਇਹ ਕਹਿੰਦਾ ਵੀ ਬਹੁਤ ਹੀ ਅੱਛੇ ਮੈਸੇਜ ਹੈ, ਬਹੁਤ ਅੱਛੀ ਫਿਲਮਸ ਸਿਲੈਕਟ ਕਰਦੇ ਹੈਗੇ, ਜਿਹੜੇ ਕਿ ਸਮਾਜ ਦੇ ਬੜੀ ਵਧੀਆ ਸੇਧ ਦਿੰਦੀ ਹੈਗੀ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਇਸ ਫਿਲਮ ਫੈਸਟੀਵਲ ਨੂੰ ਦੇਖਣ ਵੀ ਜਾਣਾ ਚਾਹੀਦਾ, ਇੰਜੋਏ ਵੀ ਕਰਨਾ, ਕਿਉਂਕਿ ਬਹੁਤ ਹੀ ਵੱਡਾ ਉਪਰਾਲਾ ਇਹ ਹੈ ਵੀ ਨਾ ਤਾਂ ਕਿਸੇ ਫਿਲਮ ਮੇਕਰ ਤੋਂ ਕਿਸ ਤਰ੍ਹਾਂ ਦੀ ਕੋਈ ਐਂਟਰੀ ਫੀਸ ਲਈ ਜਾਂਦੀ ਹੈਗੀ ਹੈ, ਨਾ ਕਿਸੇ ਕੋਈ ਵਿਜ਼ਟਰ ਤੋਂ ਜਾਂ ਵਿਊਅਰ ਤੋਂ ਅਸੀਂ ਕਿਸ ਤਰ੍ਹਾਂ ਦੀ ਕੋਈ ਚਾਰਜਸ ਕਰਦੇ, ਕੋਈ ਸਭ ਕੁਝ ਇੱਕ ਤਰ੍ਹਾਂ ਦਾ ਫ੍ਰੀ ਆਫ ਕਾਸਟ ਹੈ। ਸੋ ਇਸ ਕਰਕੇ ਇਹਦਾ ਇੱਕ ਇੰਜੋਏ ਤੇ ਆਨੰਦ ਲੈਣ ਵਾਸਤੇ ਅਸੀਂ ਉਸ ਦਿਨ ਅੱਛੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ, ਬਹੁਤ ਵਧੀਆ ਹੁੰਦੀਆਂ ਹੈਗੀਆਂ। ਸਮਾਜਿਕ ਬੁਰਾਈਆਂ ਜਿਹੜੀਆਂ ਹੈਗੀਆਂ, ਪਾਣੀ ਦੀ ਸੇਵਿੰਗ ਹੈਗੀ ਹੈ ਜਾਂ ਕੋਈ ਹੋਰ ਨਸ਼ੇ ਹੈਗੇ ਆ ਜਾਂ ਹੋਰ ਪਰਿਵਾਰਕ ਕੋਈ ਸਮੱਸਿਆਵਾਂ ਇਹੋ ਜਿਹੀਆਂ, ਕਈ ਵਾਰ ਕਈ ਵੱਡੀਆਂ ਵੱਡੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਨਾ, ਇੱਕ ਛੋਟੇ ਮੈਸੇਜ ਨਾਲ ਹੱਲ ਹੋ ਜਾਂਦੀਆਂ। ਸੋ ਬੰਦਾ ਸਮਝ ਜਾਂਦਾ ਵੀ ਯਾਰ ਇਹ ਤਾਂ ਹੱਲ ਤਾਂ ਇੰਨਾ ਕੀ ਸੀ। ਕੋਈ ਬੜੇ ਵਧੀਆ ਢੰਗ ਨਾਲ ਪ੍ਰੈਜ਼ੈਂਟ ਕਰਦੇ ਹੈਗੇ ਸਮਾਜਿਕ ਜਿੰਨੀਆਂ ਕੋਈ ਸਮੱਸਿਆਵਾਂ ਹੁੰਦੀਆਂ ਹੈਗੀਆਂ। ਸੋ ਸਾਨੂੰ ਸਾਰਿਆਂ ਨੂੰ ਇਸ ਚੀਜ਼ ਨੂੰ ਮਤਲਬ ਹੋਰ ਵੀ ਮੈਂ ਤਾਂ ਕਹਿੰਦਾ ਪ੍ਰਮੋਟ ਕਰੋ ਤਾਂ ਕਿ ਇਹਨੂੰ ਵੱਧ ਤੋਂ ਵੱਧ। ਪਿਛਲੇ ਜਿਹੜਾ ਤੁਸੀਂ ਇੱਕ ਪੁੱਛਿਆ ਸੀ ਵੀ ਪਿੱਛੇ ਨਾਲੋਂ ਤੁਸੀਂ ਐਕਸਪੀਰੀਅੰਸ ਦੇ ਵਿੱਚ ਤੁਸੀਂ ਕੋਈ ਆਇਆ ਹੋ, ਕੋਈ ਬੈਟਰਮੈਂਟ ਕੀਤੀ। ਜਿਹੜਾ ਪਹਿਲਾਂ ਸੀ ਲਿਮਟਿਡ ਸੀਗਾ, ਸਾਡੇ ਕੋਲ ਜਿਹੜੀ ਕਪੈਸਿਟੀ ਸੀ ਉੱਥੇ 200, 250, 300 ਬੰਦੇ ਦੀ ਸੀਗੀ। ਅਨਪਲੈਨਡ, ਪਲੈਨਡ ਕਰਦੇ ਹੋਏ ਵੀ ਅਨਪਲੈਨਡ ਹੋ ਜਾਂਦੇ ਸੀ, ਬਟ ਲੱਕੀਲੀ ਹੁਣ ਐਤਕੀ ਵਾਰ ਆਪਾਂ ਵੀ ਆਲ ਆਰ ਲੱਕੀ ਕਿ ਸਾਡੇ ਬਠਿੰਡੇ 'ਚ ਐਡਾ ਵਧੀਆ ਆਡੀਟੋਰੀਅਮ ਬਣ ਗਿਆ ਹੈ।
ਬਲਵੰਤ ਗਾਰਗੀ ਆਡੀਟੋਰੀਅਮ ਤੇ ਉਹਦੇ 'ਚ ਅੱਛੀ ਕਪੈਸਿਟੀ ਹੈ, ਅੱਛੀ ਉਹਦੇ 'ਚ ਆਰਗੇਨਾਈਜੇਸ਼ਨ, ਬੜਾ ਵਧੀਆ ਆਰਗੇਨਾਈਜ਼ ਪ੍ਰੋਗਰਾਮ ਹੋਊਗਾ। ਸੋ ਅਸੀਂ ਐਤਕੀ ਵਾਰ ਆਸ ਕਰਦੇ ਕਿ ਬਹੁਤ ਹੀ ਵਧੀਆ ਇੱਕ ਪ੍ਰੋਗਰਾਮ ਬਠਿੰਡੇ ਵਿੱਚ ਨਵਾਂ ਪ੍ਰੈਜ਼ੈਂਟ ਹੋਊਗਾ। ਸੋ ਆਪਾਂ ਸਾਰਿਆਂ ਨੂੰ ਇਹਦੇ ਨਾਲ ਜਿਹੜਾ ਹੈ ਜੁੜ ਕੇ ਇਹਨੂੰ ਹੋਰ ਪ੍ਰਮੋਟ ਕਰਨਾ ਚਾਹੀਦਾ ਤਾਂ ਕਿ ਬਾਹਰ ਵੀ ਪੰਜਾਬ 'ਚ ਇੰਟਰਨੈਸ਼ਨਲ ਲੈਵਲ 'ਤੇ ਬਠਿੰਡੇ ਦੇ ਬਠਿੰਡਾ ਫਿਲਮ ਫੈਸਟੀਵਲ ਦਾ ਇੱਕ ਮੈਸੇਜ ਬੜਾ ਅੱਛਾ ਜਾਵੇ। ਸੋ ਮੈਂ ਸਾਰੇ ਪ੍ਰੈਸ ਮੀਡੀਆ ਪਰਸਨ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਸਾਡੇ ਇੱਥੇ ਅੱਜ ਪ੍ਰੈਸ ਕਾਨਫਰੰਸ 'ਚ ਆਏ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਸਰ, ਇਹ ਕਿੰਨੇ ਦਿਨ ਚੱਲੇਗਾ?
ਸਰ, ਇਹ ਵਨ ਡੇ ਹੈ, ਸਵੇਰ 9 ਵਜੇ ਸਟਾਰਟ ਹੋਏਗਾ।
ਜੀ, ਮੈਨੇਜਿੰਗ ਡਾਇਰੈਕਟਰ ਪਾਂਦੀ ਪ੍ਰਾਪਰਟੀਜ਼ ਬਠਿੰਡਾ ਤੋਂ। ਸਭ ਤੋਂ ਪਹਿਲਾਂ ਤਾਂ ਮੈਂ ਰਣਜੀਤ ਜੀ ਦਾ, ਸੰਧੂ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਬੰਟੀ ਠਾਕੁਰ ਜੀ ਦਾ ਧੰਨਵਾਦ ਕਰਦਾ ਕਿ ਇਸ ਕਾਬਲ ਸਮਝਿਆ ਕਿ ਪਿਛਲੇ 3 ਸਾਲ ਤੋਂ ਅਸੀਂ ਸਾਰੇ ਇਕੱਠੇ ਹਾਂ, ਕਿਉਂਕਿ ਜਦੋਂ ਕੋਈ ਇਸ ਤਰ੍ਹਾਂ ਦਾ ਉਪਰਾਲਾ ਕਰਦੇ ਆ ਨਾ, ਪਹਿਲੇ ਸਾਲ ਦੇ ਵਿੱਚ ਜਿਹੜੀਆਂ, ਜਿਵੇਂ ਵੀਰ ਜੀ ਨੇ ਪੁੱਛਿਆ, ਦੱਸਿਆ ਕਿ ਬੰਦਾ ਇੱਕ ਸਾਲ ਦੇ ਵਿੱਚ ਹੀ ਕਿਸੇ ਨਾ ਕਿਸੇ ਗੱਲ ਤੋਂ ਅੱਕ ਜਾਂਦਾ। ਪਰ ਮੈਂ ਇਸ ਚੀਜ਼ ਦਾ ਆਪਣੇ ਆਪ 'ਚ ਵੀ ਬੜਾ ਮਾਣ ਮਹਿਸੂਸ ਕਰਦਾ ਕਿ ਮੈਨੂੰ ਹੁਣ ਤੱਕ ਚੌਥੇ ਫਿਲਮ ਫੈਸਟੀਵਲ ਦੇ ਵਿੱਚ ਬਹੁਤ ਜ਼ਿਆਦਾ ਮਾਣ ਤੇ ਸਨਮਾਨ ਮਿਲਿਆ, ਤੇ ਜਿੰਨਾ ਕੁ ਵੀ ਹੋ ਸਕਦਾ ਹੈ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਇਸ ਫੈਸਟੀਵਲ ਨਾਲ ਜੁੜਦੇ ਆ। ਔਰ ਜਿਵੇਂ ਤਿੰਨ ਫੈਸਟੀਵਲ ਸਾਡੇ ਜਿਹੜੇ ਆ ਉਹ ਬਹੁਤ ਵਧੀਆ ਗਏ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਬੜੇ ਉਸ ਨਾਲ ਕਿ ਜਦੋਂ ਅਸੀਂ ਪਹਿਲਾਂ ਸ਼ੁਰੂ ਕੀਤਾ ਸੀਗਾ ਤਾਂ ਅਸੀਂ ਜਿਹੜਾ ਫੰਕਸ਼ਨ ਕੀਤਾ ਸੀ, ਅਸੀਂ ਉਹ ਟੀਚਰ ਹੋਮ 'ਚ ਕੀਤਾ ਸੀ। ਤਾਂ ਜਦੋਂ ਟੀਚਰ ਹੋਮ 'ਚ ਕੀਤਾ ਤਾਂ ਬੜੀਆਂ ਚੀਜ਼ਾਂ ਦੀ ਜ਼ਰੂਰਤ ਪਈ। ਜ਼ਰੂਰਤ ਜੇ ਮੰਨ ਲਓ ਕਿ ਜਿਵੇਂ ਇੱਕ ਕਾਰਵਾਂ ਜਦੋਂ ਜੁੜਦਾ ਹੈ ਤਾਂ ਉਦੋਂ ਬੜੀਆਂ ਮਤਲਬ ਮੂਲ ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਸਾਨੂੰ ਲੋੜ ਹੁੰਦੀ ਹੈ, ਚਾਹੇ ਉਹ ਲੈਪਟਾਪ ਹੈ, ਚਾਹੇ ਉਹ ਕੋਈ ਮੋਬਾਈਲ ਹੈ, ਚਾਹੇ ਇੱਕ ਇੱਕ ਤਾਰ ਤੱਕ, ਮਤਲਬ ਮੰਨ ਕੇ ਚੱਲੋ ਸਾਨੂੰ ਸਾਰਿਆਂ ਨੂੰ ਸੰਜੋ ਕੇ ਰੱਖਣ ਦੀ ਲੋੜ ਪਈ। ਜਿਵੇਂ ਜਿਵੇਂ ਬਾਈ ਸਾਨੂੰ ਦੱਸਿਆ ਕਿ ਜਿਵੇਂ ਜਿਵੇਂ ਅਸੀਂ ਅੱਗੇ ਚੱਲਦੇ ਰਹੇ, ਪਹਿਲਾ, ਦੂਸਰਾ, ਤੀਸਰਾ, ਤਾਂ ਹੁਣ ਸਾਨੂੰ ਇਸ ਚੀਜ਼ ਦਾ ਹੋ ਗਿਆ ਕਿ ਸਾਨੂੰ ਉਸ ਚੀਜ਼ ਦਾ ਪਤਾ ਲੱਗ ਗਿਆ ਕਿ ਸਾਨੂੰ ਚੀਜ਼ਾਂ ਦੀ ਜ਼ਰੂਰਤ ਕੀ ਹੈ। ਤੇ ਐਡੇ ਜ਼ਿਆਦਾ ਅਸੀਂ ਮਤਲਬ ਵਡਭਾਗੇ ਹੈ, ਇੰਨੇ ਜ਼ਿਆਦਾ ਅਸੀਂ ਬਠਿੰਡਾ ਵਾਸੀ ਹੰਬਲ ਹੈ, ਇੰਨੇ ਕੁ ਜ਼ਿਆਦਾ ਬਠਿੰਡਾ ਵਾਸੀ ਸਹਿਯੋਗੀ ਹੈ ਕਿ ਜਿਸ ਚੀਜ਼ ਦੀ ਵੀ ਸਾਨੂੰ ਜ਼ਰੂਰਤ ਸੀ, ਅਸੀਂ ਬਠਿੰਡਾ ਦੇ ਅੱਗੇ ਆਪਣੀ ਝੋਲੀ ਫੈਲਾਈ, ਹੱਥ ਅੱਡੇ ਕਿ ਸਾਨੂੰ ਇਸ ਦੀ ਜ਼ਰੂਰਤ ਹੈ, ਤਾਂ ਬਠਿੰਡਾ ਵਾਸੀਆਂ ਨੇ ਸਾਡਾ ਸਹਿਯੋਗ ਦਿੱਤਾ। ਤਾਂ ਜੋ ਅਸੀਂ ਚੌਥੇ ਫਿਲਮ ਫੈਸਟੀਵਲ ਦੇ ਵਿੱਚ ਅਸੀਂ ਜਿਹੜੀ ਹੈਗੀ ਹੈ ਇੱਕ 1000 ਬੰਦੇ ਦੇ ਆਡੀਟੋਰੀਅਮ ਜਿਹੜਾ ਬਣਿਆ, 1000 ਬੰਦੇ ਨੂੰ ਅਸੀਂ ਉੱਥੇ ਬੁਲਾ ਰਹੇ ਹਾਂ। ਤੇ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਜਿਸ ਤਰ੍ਹਾਂ ਕਾਰਵਾਂ ਸਾਡਾ ਜੁੜਿਆ, ਅਸੀਂ ਇਸ ਸੀਟਾਂ ਤੇ ਬੈਠੇ ਹਾਂ, ਅਸੀਂ ਕਹਿੰਦੇ ਹਾਂ ਵੀ ਤੁਸੀਂ ਵੀ ਜਿਹੜੇ ਬੰਦੇ ਸਾਰੇ ਦੇਖ ਰਹੇ ਹੋ ਇਹ ਸੀਟਾਂ ਤੇ ਆ ਸਕਦੇ ਹੋ। ਸਾਨੂੰ ਚੰਗਾ ਲੱਗੂਗਾ ਕਿ ਸਾਡੇ ਨਾਲ ਜੁੜੋਗੇ। ਸਾਡੇ ਇੱਕ ਕਹਿੰਦੇ ਹੁੰਦੇ ਆ ਕਿ ਤੁਸੀਂ ਮੀਲ ਪੱਥਰ ਬਣੋਗੇ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਓ, ਸਾਡੇ ਨਾਲ ਜੁੜੋ। ਕੋਈ ਕਿਸੇ ਤਰ੍ਹਾਂ ਦਾ ਪੈਸਾ ਨਹੀਂ ਕਿਸੇ ਤੋਂ ਚਾਰਜ ਕੀਤਾ ਜਾਂਦਾ, ਕੋਈ ਕਿਸੇ ਤਰ੍ਹਾਂ ਦਾ ਵੀ ਸਾਡੇ ਬੰਦਿਆਂ ਤੋਂ ਕੋਈ ਇਹ ਸਹਿਯੋਗ ਨਹੀਂ ਮੰਗਿਆ ਜਾਂਦਾ ਕਿ ਤੁਸੀਂ ਪੈਸੇ ਦਿਓ। ਪੈਸੇ ਪਿੱਛੇ ਕਿਸੇ ਨੂੰ ਕੋਈ ਕਿਸ ਤਰ੍ਹਾਂ ਦੀ, ਔਰ ਮੈਂ ਵੀ ਈਵਨ ਮੈਨੂੰ ਵੀ ਹੁਣ ਤੱਕ ਇਹਨਾਂ ਨੇ ਕੋਈ ਪੈਸੇ ਵਾਸਤੇ ਕੋਈ ਗੱਲ ਨਹੀਂ ਕਹੀ। ਮੈਂ ਆਪਣੇ ਵੱਲੋਂ ਕੁਝ ਦੇਣਾ ਚਾਹਾਂ ਤਾਂ ਮੈਂ ਦੇ ਸਕਦਾ। ਤਾਂ ਇਸ ਚੀਜ਼ ਦਾ ਜਿਹੜਾ ਮੈਂ ਸੰਧੂ ਸਾਹਿਬ ਦਾ ਤੇ ਬੰਟੀ ਜੀ ਦਾ ਧੰਨਵਾਦ ਕਰਦਾ ਤੇ ਸਾਰੇ ਬਠਿੰਡਾ ਵਾਸੀਆਂ ਨੂੰ ਇੱਕ ਅਪੀਲ ਕਰਦਾ ਕਿ ਤੁਸੀਂ ਜ਼ਰੂਰ 8 ਤਰੀਕ ਨੂੰ 8 ਦਸੰਬਰ ਨੂੰ ਸਾਡੇ ਵਿਹੜੇ ਆਓ, ਅਸੀਂ ਝੋਲੀਆਂ ਫੈਲਾ ਕੇ ਤੁਹਾਡੀ ਉਡੀਕ ਕਰਾਂਗੇ ਤੇ ਤੁਹਾਨੂੰ ਉਸ ਦੇ ਵਿੱਚ ਆ ਕੇ ਬਹੁਤ ਅੱਛਾ ਲੱਗੇਗਾ। ਧੰਨਵਾਦ।
ਸਾਰੇ ਸ਼ਹਿਰ ਵਾਸੀਆਂ ਨੂੰ ਫੋਰਥ ਬਠਿੰਡਾ ਫਿਲਮ ਫੈਸਟੀਵਲ, ਜੋ ਕਿ ਬਲਵੰਤ ਗਾਰਗੀ ਆਡੀਟੋਰੀਅਮ ਬਠਿੰਡਾ ਵਿੱਚ ਸੰਡੇ ਵਾਲੇ ਦਿਨ 8 ਦਸੰਬਰ ਨੂੰ ਹੋ ਰਿਹਾ ਹੈ, ਸਾਰਿਆਂ ਨੂੰ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ, ਸਾਰਿਆਂ ਨੂੰ ਇਨਵਾਈਟ ਕਰਦੇ ਹਾਂ ਕਿ ਆ ਕੇ ਸ਼ਾਰਟ ਮੂਵੀਜ਼ ਨੂੰ ਦੇਖਣ, ਉਹਨੂੰ ਇੰਜੋਏ ਕਰਨ ਤੇ ਸਮਝਣ ਕਿ ਸ਼ਾਰਟ ਮੂਵੀਜ਼ ਦਾ ਕੀ ਮੈਸੇਜ ਹੁੰਦਾ ਹੈ। ਤੁਹਾਨੂੰ ਸਾਰਿਆਂ ਨੂੰ ਬਹੁਤ ਮਜ਼ਾ ਆਏਗਾ। ਤੁਸੀਂ ਇੱਕ ਵਾਰ ਥੀਏਟਰ ਦੇ ਵਿੱਚ ਐਂਟਰ ਕਰ ਜਾਓਗੇ ਤਾਂ ਤੁਸੀਂ ਸ਼ਾਮ ਤੱਕ ਵਾਪਸ ਨਹੀਂ ਜਾਓਗੇ, ਇਹ ਸਾਡੀ ਸ਼ਿਓਰਟੀ ਹੈ। ਤੇ kindly come and enjoy with us Bathinda Film Festival. Thank you.